ਖੋਏ ਦੀ ਬਰਫੀ ਅਤੇ ਮਠਾਈ ਤਾਂ ਹਰ ਕਿਸੇ ਨੇ ਸੁਣੀ ਅਤੇ ਖਾਧੀ ਹੋਵੇਗੀ, ਪਰ ਖੋਏ ਵਾਲਾ ਨਾਨ ਜਾਂ ਕਹਿ ਲਓ ਕੁਲਚਾ ਕਦੇ ਨਹੀਂ ਸੁਣਿਆ ਹੋਵੇਗਾ। ਬਟਾਲਾ 'ਚ ਮਿਲਦਾ ਖੋਏ ਵਾਲਾ ਖਾਸ ਕੁਲਚਾ, ਜੋ ਕਿ ਬਣਾਇਆ ਵੀ ਖਾਸ ਤਰੀਕੇ ਨਾਲ ਜਾਂਦਾ ਹੈ। ਅਕਸਰ ਹਰ ਕਿਸੇ ਨੇ ਅੰਮ੍ਰਿਤਸਰੀ ਆਲੂ, ਗੋਭੀ, ਪਨੀਰ ਵਾਲੇ ਕੁਲਚੇ ਦਾ ਸਵਾਦ ਤਾਂ ਜ਼ਰੂਰ ਲਿੱਤਾ ਹੋਵੇਗਾ, ਲੇਕਿਨ ਬਟਾਲਾ 'ਚ ਇੱਕ ਖਾਸ ਕਿਸਮ ਦਾ ਕੁਲਚਾ ਮਿਲਦਾ ਹੈ ਜੋ ਕਿ ਬਣਦਾ ਹੈ ਖੋਏ ਦੇ ਨਾਲ। ਇਸ ਖੋਏ ਵਾਲੇ ਕੁਲਚੇ ਦੇ ਚਰਚੇ ਦੂਰ ਦੂਰ ਤੱਕ ਹਨ। ਬਟਾਲਾ ਦਾ ਆਨੰਦ ਕੁਮਾਰ ਨੰਦੀ, ਜੋ ਕਿ ਕੁਲਚੇ ਦੀ ਛੋਟੀ ਜਿਹੀ ਦੁਕਾਨ ਚਲਾ ਰਿਹਾ ਹੈ ਅਤੇ ਰੇਹੜੀ ਲਾਉਂਦਾ ਸੀ, ਕੋਲ ਹੁਨਰ ਹੈ ਵੱਖ-ਵੱਖ ਤਰ੍ਹਾਂ ਦੇ ਨਾਨ ਅਤੇ ਕੁਲਚੇ ਬਣਾਉਣ ਦਾ। ਨੰਦੀ ਕੁਲਚੇ ਵਾਲਾ ਦੱਸਦਾ ਹੈ, ਉਸਨੇ ਇਹ ਕੰਮ ਕਈ ਸਾਲ ਪਹਿਲਾਂ ਅੰਮ੍ਰਿਤਸਰ ਤੋਂ ਸਿੱਖਿਆ ਸੀ ਤੇ ਮੁੜ ਬਟਾਲਾ ਆ ਕੇ ਰੇਹੜੀ ਲਗਾਉਣੀ ਸ਼ੁਰੂ ਕਰ ਦਿੱਤੀ। ਅਚਾਨਕ ਇੱਕ ਦਿਨ ਉਸਦੇ ਰੇਹੜੀ ਤੇ ਉਸਦੇ ਰਿਸ਼ਤੇਦਾਰ ਆਏ ਅਤੇ ਕੁਲਚੇ ਖਤਮ ਹੋ ਗਏ ਸਨ, ਜਿਸ ਨੂੰ ਲੈ ਕੇ ਉਸ ਵੱਲੋਂ ਬਾਜ਼ਾਰ ਵਿੱਚੋਂ ਜਦੋਂ ਪਨੀਰ ਲੈਣ ਗਏ ਤਾਂ ਪਨੀਰ ਤਾਂ ਮਿਲਿਆ ਨਹੀਂ, ਉੱਥੋਂ ਖੋਇਆ ਮਿਲ ਗਿਆ। ਉਸਨੇ ਖੋਏ ਨੂੰ ਆਪਣੇ ਹੀ ਢੰਗ ਦੇ ਨਾਲ ਕੁਲਚੇ ਤਿਆਰ ਕਰ ਦਿੱਤੇ, ਜਿਸ ਨੂੰ ਰਿਸ਼ਤੇਦਾਰਾਂ ਨੂੰ ਜਦੋਂ ਖਵਾਇਆ ਤਾਂ ਰਿਸ਼ਤੇਦਾਰਾਂ ਨੇ ਕਾਫੀ ਤਾਰੀਫਾਂ ਕੀਤੀਆਂ। ਉਸ ਤੋਂ ਬਾਅਦ ਨੰਦੀ ਕੁਲਚੇ ਵਾਲਾ ਰੂਟੀਨ ਦੇ ਵਿੱਚ ਖੋਏ ਵਾਲਾ ਕੁਲਚਾ ਬਣਾਉਣ ਲੱਗ ਗਿਆ, ਜਿਸ ਦੇ ਚਰਚੇ ਹੁਣ ਦੂਰ ਦੂਰ ਤੱਕ ਹਨ ਤੇ ਉਸ ਦੀ ਇਸ ਰੈਸਪੀ ਨੂੰ ਲੈਣ ਵਾਸਤੇ ਕਈ ਵੱਡੇ ਹੋਟਲਾਂ ਦੇ ਸ਼ੈਫ ਅਤੇ ਰਸੋਈਏ ਉਸ ਤੱਕ ਪਹੁੰਚ ਕਰ ਚੁੱਕੇ ਹਨ, ਪਰ ਉਸ ਵੱਲੋਂ ਇਸ ਦੀ ਰੈਸਪੀ ਹਜੇ ਕਿਸੇ ਨੂੰ ਵੀ ਨਹੀਂ ਦਿੱਤੀ ਗਈ। ਹੋਰ ਕੀ ਕੁਝ ਗਿਆ ਆਪਣੇ ਇਸ ਖੋਏ ਵਾਲੇ ਕੁਲਚੇ ਨੂੰ ਲੈ ਕੇ ਨੰਦੀ ਕੁਲਚੇ ਵਾਲੇ ਵੱਲੋਂ, ਸੁਣੋ ਤੁਸੀਂ ਵੀ।
ਨਾ ਗੈਸਟ ਆਏ ਸੀ ਬਾਹਰੋਂ ਅਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਦੇ ਸੀ। ਉਹ ਯਕਦਮ ਆ ਗਏ ਮੇਰੀ ਦੁਕਾਨ 'ਤੇ, ਰੇਹੜੀ 'ਤੇ। ਅਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਹੈ ਤਾਂ ਸਮਾਨ ਕੋਈ ਨਹੀਂ ਹੈਗਾ ਅਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਉਂਦਾ ਮੈਂ, ਆਲੂ ਵਗੈਰਾ ਖਤਮ ਹੋ ਗਏ ਦੇ ਸੀ। ਮੈਂ ਕਿਹਾ ਚੱਲ ਪਨੀਰ ਲੈ ਕੇ ਆ ਜਾਂਦਾ। ਉਹ ਪਨੀਰ ਵਾਲਾ ਕਹਿੰਦਾ, ਉਹ ਜਿਹਦੇ ਕੋਲ ਲੈਣ ਗਿਆ, ਉਹ ਕਹਿੰਦਾ ਪਨੀਰ ਹੈ ਨਹੀਂ, ਖੋਇਆ ਹੈਗਾ ਹੈ, ਖੋਇਆ ਲੈ ਜਾਓ। ਮੈਂ ਕਿਹਾ ਖੋਏ ਵਾਲੇ ਨਾਨ? ਕਹਿੰਦਾ ਲੈ, ਇਹ 'ਚ ਵੀ ਲੂਣ ਮਿਰਚ ਪਾ, ਤੂੰ ਕਾਰੀਗਰ ਹੈਗਾ ਵਾ, ਬਣਾ ਲੈਣਾ ਤੂੰ। ਮੈਂ ਕਿਹਾ ਚਲੋ ਦੇ ਦਿਓ ਤੁਸੀਂ। ਮੈਂ ਉਹਦੇ ਕੋਲ 200 ਗ੍ਰਾਮ ਖੋਇਆ ਲੈ ਆਂਦਾ ਅਤੇ ਉਹ ਮੈਂ ਆਪਣੇ ਪਾ ਕੇ ਨਮਕ ਨੂਮਕ ਚੈੱਕ ਕੀਤਾ, ਆਪਣੇ ਬਣਾ ਕੇ ਰੈਸਪੀ। ਅਤੇ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ।
ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ। ਉਹ ਕਹਿੰਦੇ ਬਹੁਤ ਵਧੀਆ, ਤੁਸੀਂ ਹੋਰ ਲੈ ਕੇ ਆ, ਇਹਦੇ ਨਾਲ ਦੇ ਲਿਆ, ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਧੇ ਜਾ ਰਹੇ ਆ। ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਕਾਰਾਗਰੀ ਹੋਰ ਲਗਾਈ ਵੀ ਆਪਣੇ ਮਸਾਲੇ ਫਿੱਟ ਕੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਹੋਣੀ ਚਾਹੀਦੀ, ਕਿੰਨੀ ਕੁ ਨਹੀਂ ਹੋਣੀ ਚਾਹੀਦੀ ਹੈ। ਉਹਦੇ ਨਾਲ ਫਿਰ ਇਹ ਆਪਣਾ ਕੁਲਚਾ ਤਿਆਰ ਕੀਤਾ ਆਪਣੇ ਦਿਮਾਗ ਨਾਲ ਹੀ, ਜਾਂ ਮੇਰੇ ਰਿਸ਼ਤੇਦਾਰ ਆਏ ਦੇ ਸੀ, ਉਹਨਾਂ ਨੂੰ ਖਵਾਉਣਾ ਸੀ ਅਤੇ ਇਹ ਰੈਸਪੀ ਬਣਨੀ ਸੀ। ਕੁਝ ਇਹ ਲੱਗਦੇ ਲੱਗਦੇ ਆ, ਜਿਨ੍ਹਾਂ ਨੇ ਜਾਣੀ ਦੋ ਕੁਲਚੇ ਖਾਣੇ ਆ ਨਾ, ਉਹਨਾਂ ਨੇ ਫੈਮਿਲੀ ਦੇ ਵਿੱਚ ਹਾਫ ਹਾਫ ਇੱਕ ਲਾਸਟ ਵਾਰੀ ਖਾ ਕੇ ਇੱਕ ਜਾਣਾ। ਆਲੂ ਵਾਲੇ ਤੋਂ ਬਾਅਦ ਪਹਿਲਾਂ ਆਲੂ ਵਾਲਾ ਖਾਣਾ, ਮੁੜ ਕੇ ਇਹਦਾ ਟੇਸਟ ਜਾਣੀ ਕਿ ਸਾਰਾ ਟੇਸਟ ਇਹਦਾ ਖੋਏ ਦਾ ਹੀ ਰਹਿਣਾ। ਅਤੇ ਦੇਖੋ ਕੀ ਉਹਦਾ ਸਪੋਂਸਰ ਹੈ ਅਤੇ ਹੈ ਮੇਰੇ ਅੱਗੇ ਬ੍ਰਦਰ ਵੀ ਹੈ, ਕਈਆਂ ਨੇ ਸ਼ੁਰੂ ਕੀਤੇ ਸੀ ਇੱਥੇ ਰੇਹੜੀਆਂ 'ਤੇ ਵੀ, ਵੀ ਮੈਂ ਤੁਹਾਨੂੰ ਲਾ ਕੇ ਦਿੰਦਾ, ਅਤੇ ਉਹਨਾਂ ਕੋਲ ਨਹੀਂ ਲੱਗੇ ਹੈਗੇ। ਜੇ ਲੱਗਦੇ ਸੀ ਉਹ ਪਾੜ ਜਾਂਦੇ ਸੀ। ਅਨਾਰਦਾਨਾ, ਖੋਇਆ, ਆਪਣੇ ਪਿਆਜ਼ ਵਗੈਰਾ ਸਭ ਕੁਛ, ਕਾਲੀ ਮਿਰਚ, ਜੀਰਾ, ਅਜਵਾਇਣ ਇਹ ਸਾਰਾ।
ਆਲੂ ਨਹੀਂ ਪੈਂਦੇ ਸਿਰਫ।
ਨਹੀਂ, ਆਲੂ ਕੋਈ ਚਾਹੇ ਤਾਂ ਕਹਿ ਦਿੰਦੇ ਆ ਕਈ, ਥੋੜ੍ਹਾ ਜਿਹਾ ਵਿੱਚ ਆਲੂ ਵੀ ਪਾ ਦਿਓ।